ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, BORDER VLOG ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ। ਉਮੀਦ ਹੈ ਜੀ ਆਪਣੇ ਸਾਰੇ ਭਰਾ ਠੀਕ ਠਾਕ ਹੋਣਗੇ। ਅੱਜ ਆਪਾਂ ਆਏ ਜੀ ਪਿੰਡ ਮਾਲ, ਉਸਤਾਦ ਕੱਲੂ ਮਾਲ ਜੀ ਹੁਣਾਂ ਦੀ ਛੱਤ ਤੇ। ਇਹਨਾਂ ਦੇ ਜਿਹੜੇ ਕਬੂਤਰ ਆ ਕੱਲ ਉੱਡਣੇ ਆ ਤੇ ਇਹਨਾਂ ਨੂੰ ਜਿਹੜੀਆਂ ਮੋਹਰਾਂ ਲੱਗ ਚੁੱਕੀਆਂ ਵਾ, ਤੁਹਾਨੂੰ ਕਬੂਤਰਾਂ ਦਾ ਵੀ ਨਾਲ ਦੱਸਦੇ ਆ। ਤੇ ਅੱਜ ਮੋਹਰਾਂ ਲੱਗਣੀਆਂ ਨੇ ਆਲ ਅੰਮ੍ਰਿਤਸਰ ਦੇ ਕਬੂਤਰਾਂ ਨੂੰ, ਤੇ ਉਹ ਤੁਹਾਨੂੰ ਜਿਹੜਾ ਆਪਾਂ ਸ਼ੌਂਕ ਕਰਾਵਾਂਗੇ। ਠੀਕ ਹੈ ਜੀ, ਜਿੰਨੇ ਵੀ ਆਪਣੇ ਛੱਤਾਂ ਵਾ ਜਿਨ੍ਹਾਂ ਦੇ ਮੋਹਰਾਂ ਲੱਗਣ ਦੀਆਂ ਵਾ, ਉਹਨਾਂ ਸਾਰੇ ਕਬੂਤਰਾਂ ਦਾ ਤੁਹਾਨੂੰ ਜਿਹੜਾ ਅੱਜ ਆਪਾਂ ਸ਼ੌਂਕ ਕਰਾਵਾਂਗੇ। ਲਓ ਜੀ, ਆਹ ਕਬੂਤਰ ਆ, ਇਹਨਾਂ 'ਚ ਜਿਹੜੇ ਆ ਸਿਲੈਕਟ ਹੋਏ ਆ, ਜਿਹੜੇ ਆਲ ਅੰਮ੍ਰਿਤਸਰ ਟੂਰਨਾਮੈਂਟ ਦੇ ਵਿੱਚ ਉੱਡਣੇ ਆ।
ਘਰੇ ਜੇ ਨਹੀਂ ਪਵਨ ਵੀ ਆਇਆ।
ਲਓ ਜੀ, ਜਿਹੜੇ ਇਹਦੇ ਵਿੱਚ ਉੱਡਣੇ ਆ ਜੀ, 11 ਕਬੂਤਰਾਂ ਨੂੰ ਮੋਹਰਾਂ ਲੱਗਣੀਆਂ ਵਾ ਤੇ ਡੱਕ ਬਾਈ ਡੱਕ, ਜਿਵੇਂ ਮਤਲਬ ਐਤਵਾਰ ਉੱਡਣੇ ਜੇ, ਸੋਮਵਾਰ ਰੈਸਟ ਆ ਤੇ ਮੰਗਲਵਾਰ ਉੱਡਣੇ ਆ, ਫਿਰ ਬੁੱਧਵਾਰ ਰੈਸਟ ਆ ਤੇ ਵੀਰਵਾਰ ਉੱਡਣੇ। ਡੱਕ ਬਾਈ ਡੱਕ ਦੇ ਵਿੱਚ ਜਿਹੜੇ ਆ ਕਬੂਤਰ ਆ, 8 ਕਬੂਤਰ ਉੱਡਣਗੇ ਤੇ ਸੱਤਾਂ ਦਾ ਜਿਹੜਾ ਟਾਈਮ ਨੋਟ ਕੀਤਾ ਜਾਊਗਾ ਜੀ। ਹੁਣ ਤੁਹਾਨੂੰ ਆਪਾਂ ਮੋਹਰਾਂ ਵਾਲੇ ਜਿਹੜੇ ਸਾਰੇ ਕਬੂਤਰਾਂ ਦਾ ਤੁਹਾਨੂੰ ਸ਼ੌਂਕ ਕਰਾਈ ਜਾਂਦੇ। ਲਓ ਜੀ, ਆਪਾਂ ਆਏ ਹਾਂ ਜੀ ਉਸਤਾਦ ਸਚਨ ਕੁਮਾਰ ਫੌਜੀ ਸਾਹਿਬ ਜੀ, ਪਿੰਡ ਮਾਲ, ਤੇ ਇਹਨਾਂ ਦੇ ਕਬੂਤਰਾਂ ਜਿਹੜੀਆਂ ਮੋਹਰਾਂ, ਠੀਕ ਹੈ ਜੀ, ਲੱਗ ਚੁੱਕੀਆਂ ਨੇ। ਆਪਣੇ ਉਸਤਾਦ ਜੀ ਨੀ, ਮਿੰਦੂ ਉਸਤਾਦ ਜੀ ਨੀ ਤੇ ਸਾਰੇ ਜਣੇ ਆਏ ਆ। ਤੁਹਾਨੂੰ ਜਿਹੜੇ ਆਪਾਂ ਕਬੂਤਰਾਂ ਦਾ ਸ਼ੌਂਕ ਕਰਾ ਦਈਏ। ਆਹ ਕਬੂਤਰ ਆ,
ਆ ਜਾਓ ਫਿਰ।
ਇਹਨਾਂ ਨੂੰ ਮੋਹਰਾਂ ਲੱਗ ਚੁੱਕੀਆਂ।
ਕਰ ਲਓ। ਮੈਂ ਜੋ ਕਿਸੇ ਟਾਈਮ ਭੈਣ ਬੰਦਾ ਕਹਿ ਦਿੰਦਾ ਯਾਰ ਨਹੀਂ ਪੈਣ ਦੇਣਾ, ਫਿਰ ਉਸਤਾਦ ਹੋਏ ਲਾਗੇ ਤੇ ਕਹਿ ਦਿੰਦਾ ਨਹੀਂ ਪਾਓ ਪਾਓ। ਤੇ ਫਿਰ ਵੀ ਬੜੇ ਚੰਗੇ ਤੇਰੇ ਲਾਗੇ ਸਾਡੇ।
ਲਓ ਜੀ, ਆਹ ਛੱਤ ਜੇ।
ਆਂਦੀਆਂ ਹੀ ਸਾਜ ਨੂੰ ਪੁੱਛ ਲਾ, ਗੁੱਡਾ ਆਪਣਾ ਕਬੂਤਰ ਉੱਡਣ ਲੱਗ ਪਏ ਸਾਜ ਨੇ।
ਕੁਲਦੀਪ ਮਾਲ, ਉਹਨਾਂ ਦੀ ਛੱਤ ਆ। ਆਪਣੇ ਭਰਾ ਸਾਰੇ ਆਏ ਨਾਲ, ਆਪਣੇ ਉਸਤਾਦ ਜੀ ਨੀ।
ਨਹੀਂ ਉਹ ਜਿਹੜਾ ਕਹਿ ਕੇ ਗਿਆ ਤਿੰਨ ਪਰ ਦਾ ਕਰਦਾ ਹੁਣ ਹੈਂ?
ਪਰਦਾ ਬੱਚਾ। ਵੇਖੋ ਹਾਂ ਇੱਥੇ।
ਕੀ ਪਰਦਾ ਵੇਖੀ, ਚਾਰ ਦਾ ਕਿ ਤਿੰਨ ਦਾ?
ਫਾਰਮ
ਕਿਹੜੇ ਫਾਰਮ ਦੇ? ਚਾਰ ਦਾ।
ਲਓ ਜੀ, ਇਹ ਬੱਚਾ।
ਹਾਂ, ਤੇ ਫੇਰ ਇਹ ਵੀ ਉਹੀ
ਇਹ ਵੀ ਉਹੀ ਹੈ। ਆ ਗਿਆ।
ਲਓ ਜੀ, ਆਹ ਕਬੂਤਰ ਆ।
ਫੜਦਾ ਉਹ। ਚੱਲ ਹੁਣ।
ਰਹਿਣ ਤਾਂ ਫਿਰ ਇਹਨੂੰ ਰਹਿਣ ਹੀ ਦਿੰਦੇ, ਕਬੂਤਰ ਵੱਡਾ ਪਾ ਦਿੰਦੇ, ਫਿਰ ਇਹਨੂੰ ਬਾਹਰ ਹੀ ਰਹਿਣ।
ਲਓ ਜੀ, ਆਪਾਂ ਆਹ ਸੋਨੂ ਵੀਰ ਦੀ ਛੱਤ ਆ, ਪਿੰਡ ਜਾਗੋਆਣਾ, ਤੇ ਆਪਣੇ ਉਸਤਾਦ ਜੀ ਨੀ ਮੋਹਰਾਂ ਲਾਉਂਦੇ ਪਏ ਨੇ।
ਸਾਰੇ ਪਾਸੇ ਉਹ ਵਾਲਿਆ ਭਰਾ ਜਿਹੜੇ ਤੇ ਲਾਗੇ।
ਆਹੋ, ਉਦਣ ਹੀ 1:45 ਵਜੇ ਮੇਰੇ ਖਿਆਲ ਨਾਲ ਬੈਠਾ ਸੀ।
ਤਿੰਨ ਕੀਪਾ ਕਹਿੰਦਾ ਮੇਰੇ।
ਤਿੰਨ ਕੀਪੇ ਦੀ ਮੇਨ ਮਾਦੀਆਂ ਰਹੀ।
ਮੇਰੀ ਵੱਲੋਂ ਮਲਵਈਆਂ ਨੂੰ ਵੀ ਲਵਾ ਲਾ ਵਿੱਚ।
ਜੱਗੋਆਣੇ ਤੋਂ ਵੀਰ ਸੋਨੂ ਆ, ਉਹਨਾਂ ਦੇ ਕਿੰਨੀਆਂ ਮਾਦੀਆਂ?
ਕਰ ਦਿਓ ਸਰ।
ਪੰਜ ਮਾਦੀਆਂ, ਛੇ ਨਰ।
ਪੰਜ ਮਾਦੀਆਂ ਤੇ 6 ਨਰ ਜੇ।
ਛੇ ਨਾਲ ਆਏ ਸੋਨੂ ਵੀਰ ਜਾਗੋਆਣੇ ਤੋਂ।
ਹਾਂਜੀ ਭਾਈ। ਹਾਂ ਦੇ।
ਆਹ ਕਬੂਤਰ ਜੇ ਵੀਰ ਦੇ।
ਲਓ ਜੀ, ਆਹ ਛੱਤ ਆ ਜੀ ਆਪਣੇ ਦਾਦਾ ਉਸਤਾਦ ਜੀ, ਉਸਤਾਦ ਅਸ਼ੋਕ ਕੁਮਾਰ ਜੀ, ਚੂਚੂ ਜੀ, ਗਵਾਲ ਮੰਡੀ ਵਾਲੇ। ਇੱਧਰ ਆਪਾਂ ਹੁਣ ਜਿਹੜੀਆਂ ਮੋਹਰਾਂ ਲਾਉਣ ਵਾਸਤੇ ਆਏ ਹਾਂ। ਠੀਕ ਹੈ ਜੀ, ਜਿਹੜੇ ਆਪਣੇ ਭਰਾ ਵੱਧ ਤੋਂ ਵੱਧ ਸਪੋਰਟ ਕਰਿਓ, ਕਿਉਂਕਿ ਜਿਹੜਾ ਆਲ ਅੰਮ੍ਰਿਤਸਰ ਦਾ ਟੂਰਨਾਮੈਂਟ ਉੱਡਣਾ ਤੇ ਉਹਦੇ ਵਿੱਚ ਆਪਾਂ ਆਏ ਹਾਂ, ਸ਼ਹਿਰ ਜੀ ਇਲਾਕਾ ਸਾਰਾ। ਤੇ ਆਹ ਦੇਖੋ ਜੀ, ਇਹਨਾਂ ਦੇ ਇੱਥੇ ਆ ਕੇ ਕਬੂਤਰ ਵੰਡੇ, ਲਾਗੇ ਬਿਲਡਿੰਗ ਵੀ ਹੈਗੀ ਆ, ਉਹ ਬਹੁਤ ਵਧੀਆ ਇਹਨਾਂ ਦੀ ਕਬੂਤਰਬਾਜੀ ਹੁੰਦੀ ਫਿਰ ਵੀ।
ਕੱਲ ਕਿੰਨਾ ਵਾ?
ਲਓ ਜੀ, ਇਹ ਬੱਬਾ ਜੀ ਹੁਣਾਂ ਦੀ ਛੱਤ ਆ ਤੇ ਆਪਾਂ ਛੱਤ ਤੇ ਆਏ ਜੀ।
ਹੋਰ ਵਧਣਾ ਹੀ ਹੈ, ਵੱਧਦਾ ਹੀ ਆਉਂਦਾ। ਹੋਰ ਕੀ ਹੋਣਾ। ਕੱਲ 43।
ਆਹੋ। ਹਾਂ।
ਆ ਚੌੜਾ ਜਿਹਾ ਹੋ ਕੇ ਸਿੱਧਾ ਜਿਹਾ।
ਹਾਂਜੀ ਵੀਰ ਜੀ, ਆਏ ਜੀ ਮਨਿੰਦਰ ਉਸਤਾਦ ਉਹਨਾਂ ਦੇ ਫਤਾਹਪੁਰ, ਇਹਨਾਂ ਦੇ ਚਾਰ ਮਾਦੀਆਂ ਜੇ ਤੇ ਸੱਤ ਨਰ ਜੇ।
ਆਹ ਕਬੂਤਰ ਦੇ। ਲਓ ਜੀ, ਆਏ ਛੱਤ ਪਿੰਡ ਰੋਖੇ।
ਇਹ ਵੀ ਰਘਬੀਰ। ਇਹ ਵੀ ਹੌਸਲਾ ਚਿੱਟੀਆਂ ਅੱਖਾਂ ਜੀ।
ਲਓ ਜੀ, ਆਹ ਵੀਰ ਦੇ ਕਬੂਤਰ ਆ। ਆਹ ਫੜੇ
ਕਬੂਤਰਾਂ ਕਿੰਨੇ ਕਿੰਨੇ ਆ ਉਸਤਾਦ? ਕਬੂਤਰਾਂ
ਬੰਦ ਕਰ।
ਤਿੰਨ ਦਿਨ ਉੱਡਣੇ, 11 ਨੂੰ ਲੱਗਣੇ ਮੋਹਰ, ਫਿਰ ਆਪਣੀ ਮਰਜ਼ੀ ਨਾਲ।
ਆਹ ਗੋਲਡਨ ਕਬੂਤਰ ਆ ਵੀ ਗੋਲਡਨ।
ਦੋ ਤਿੰਨ ਮਾਦੀਆਂ ਲਾ ਲਾ।
ਆ ਲਓ ਜੀ, ਪੰਜ ਹੀ ਨਰ ਆ ਤੇ ਪੰਜ ਹੀ ਉਹ ਪਰਲੇ ਬੰਨੇ ਮਾਦੀਆਂ।
ਐਨੀ ਕੋਈ ਲਾ ਦੇ ਉਹਨੂੰ ਧੱਕਾ ਚਲਾ ਦੇ।
ਆਏ ਆਪਣਾ ਚੰਨਣ ਵੀਰ ਇਹਦੇ ਵਿੱਚ ਹੀ।
ਇਹ ਨਹੀਂ ਆ।
ਲਓ ਜੀ, ਆਪਾਂ ਆਏ ਜੇ ਪਿੰਡ ਧੌਲ, ਨਿਸ਼ਾਨ ਉਸਤਾਦ ਜੀ, ਸਾਬਾ ਉਸਤਾਦ ਜੀ ਨਾਲ ਛੱਤ ਤੇ, ਤੇ ਇਹਨਾਂ ਦੇ ਲੱਗਣ ਲੱਗੀਆਂ ਮੋਹਰਾਂ।
ਲਓ ਜੀ, ਆਹ ਕਬੂਤਰ ਜੀ ਆਪਣਾ ਪਹਿਲਾ। ਅਭੀ।
ਠੀਕ ਹੈ ਬਾਬਾ ਜੀ।
ਮਿੰਟ ਮਾਰ ਤੂੰ, ਠੀਕ ਹੀ ਠੀਕ ਆ, ਲਿਆ।
ਆ ਇੱਕ ਪਰ ਤੇ ਕੋਈ ਚੱਕਰ
ਹੋਰ ਕੋਈ ਚੱਕਰ ਨਹੀਂ, ਮੋਹਰ ਕੋਲ ਹੀ ਆ ਤੇਰੇ, ਲਾ ਲਈ ਫਿਰ ਜੇ ਹੋਰ ਦੇਣਾ।
ਚੰਗੀ ਤਰ੍ਹਾਂ ਲਾ ਲਈ ਯਾਰ।
ਠੀਕ ਆ।
ਉਹ ਨਹੀਂ ਪਤਾ ਨਹੀਂ।
ਲੱਗੀ ਲੱਗੀ।
ਉਹ ਦੂਜੀ ਮੋਹਰ ਤੇ ਲੱਗ ਜਾਣੀ।
ਯਾਰ ਇਹਨੇ ਬਾਹਰ ਹੀ ਆਉਣਾ। ਟੈਡੀ ਫਿਰੋਜ਼ਪੁਰੀ।
ਉਹ ਕਾਲੀ ਪੂਛ ਚ ਇੰਨੀ ਕੀ ਲੱਗਣੀ ਆ।
ਠੀਕ ਹੈ।
ਹੋ ਗਏ ਯਾਰ।
ਕਿੰਨੇ ਹੋਏ? 10।
ਨਿਸ਼ਾਨ ਬਣਾ ਦੇ ਆਪੇ ਵੀਡੀਓ ਯਾਰ।
ਆ ਵੀਰ ਜੀ, ਚੈੱਕ ਕਰ ਲੈਣ।